ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਮਨਜੀਤ ਸਿੰਘ ਆ।
ਹਾਂਜੀ, ਕਿਹੜੇ ਪਿੰਡ ਤੋਂ ਆ?
ਮੇਰਾ ਪਿੰਡ ਖੈੜਾ ਅੱਛਰਵਾਲ, ਮੈਂ ਪਰ ਰਹਿੰਦਾ ਇੱਥੇ ਫਗਵਾੜੇ ਆ, ਮੇਲੀ ਗੇਟ ਉੱਥੇ ਤਾਰੂ ਕਾ ਵਾੜਾ।
ਹਾਂਜੀ। ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਤੁਸੀਂ?
ਅਤੇ ਮੇਰੇ ਨਾਲ ਮੇਰੀ ਘਰ ਵਾਲੀ ਉਹਨਾਂ ਡਿਵੋਰਸ ਦਾ ਕੇਸ ਚੱਲਦਾ ਪਿਆ ਆ। ਉਹਨੇ ਇੱਕ ਦਿਨ ਮੈਨੂੰ ਫੋਨ ਕੀਤਾ ਕਿ ਵੀ ਮੈਂ ਅਲਮਾਰੀ ਲੈਣ ਆਉਣਾ ਆ। ਮੈਂ ਫਿਰ ਉਹਦਾ ਜਿਹੜਾ ਦੂਜਾ ਗੋਪੀ ਆ, ਮਾਸੀ ਦਾ ਮੁੰਡਾ ਮੇਰੀ ਦਾ, ਉਹ ਉਹਦੇ ਨਾਲ ਰਲ ਕੇ ਆਇਆ। ਅਲਮਾਰੀ ਜਿੱਦਣ ਚੱਕਣ ਆਉਣੀ ਉਹ ਤੋਂ ਇੱਕ ਦਿਨ ਪਹਿਲਾਂ ਆਇਆ ਅਤੇ ਦਰਵਾਜ਼ੇ 'ਚ ਲੱਤਾਂ ਮਾਰ ਕੇ ਗਿਆ, ਕਹਿੰਦਾ ਤੈਨੂੰ ਵੱਢਣਾ ਆ। ਦੂਜੇ ਦਿਨ ਜਿੱਦਣ ਅਲਮਾਰੀ ਚੱਕਣ ਆਏ, ਅਲਮਾਰੀ ਮੈਂ ਚੱਕ ਕੇ ਬਾਹਰ ਰੱਖਤੀ। ਉਹ ਆਏ, ਉਹਨੇ ਮੇਰੇ 'ਤੇ ਟੱਕ ਲਾਏ, ਟੱਕ ਮਾਰੇ, ਮੇਰੀ ਚੈਨੀ ਖੋਲ ਖੋਲ ਕੇ ਲੈ ਗਏ ਅਤੇ ਕੜਾ ਲੈ ਗਏ ਅਤੇ ਪੈਸੇ ਲੈ ਗਏ ਮੇਰੇ ਘਰ।
ਤੇ ਜਿਹੜਾ ਕੜਾ ਸੀਗਾ ਸੋਨੇ ਦਾ ਸੀਗਾ?
ਹਾਂਜੀ।
ਚੈਨੀ ਵੀ ਸੋਨੇ ਦੀ?
ਹਾਂਜੀ।
ਕੋਈ ਜਿਹੜੇ ਉੱਪਰ ਤੁਹਾਡੇ 'ਤੇ ਉਹਨਾਂ ਨੇ ਵਾਰ ਵਗੈਰਾ ਕੀਤੇ ਆ?
ਹਾਂਜੀ।
ਕਿੰਨੇ ਵਿਅਕਤੀਆਂ ਨੇ ਵਾਰ ਕੀਤੇ ਅਤੇ ਕਾਹਦੇ ਨਾਲ ਕੀਤੇ ਉਹਨਾਂ ਨੇ ਵਾਰ ਤੁਹਾਡੇ 'ਤੇ?
ਉਹਨਾਂ ਨੇ ਉਹ ਉਹਨਾਂ ਕੋਲ ਲੱਕੜਾਂ ਬੰਜੇ ਸੀਗੇ ਅਤੇ ਛੇ ਜਾਣੇ ਸੀਗੇ ਉਹ, ਅਤੇ ਉਹ ਦਾਤ ਜਿਹਾ ਸੀਗਾ ਉਹਨਾਂ ਕੋਲ ਇੱਕ।
ਕੋਈ ਤੁਹਾਡੇ ਪਹਿਚਾਣ ਦੇ ਵਿੱਚ ਹੈ ਵਿਅਕਤੀ?
ਇੱਕ ਤਾਂ ਮੇਰੀ ਮਾਸੀ ਦਾ ਮੁੰਡਾ ਜਿਹੜਾ ਗੁਰਪ੍ਰੀਤ ਆ, ਗੁਰਪ੍ਰੀਤ ਸਿੰਘ ਸਨ of Kuldeep Singh, Babeli ਪਿੰਡ ਤੋਂ ਉਹ, ਅਤੇ ਨਾਲ ਉਹਦੇ ਦੋਸਤ ਚਾਚੇ ਤਾਇਆਂ ਦੇ ਮੁੰਡੇ ਸੀਗੇ। ਅਤੇ ਮੌਕੇ ਦੀ ਮੈਂ ਜਿਹੜੀ ਮੈਂ ਜਦੋਂ ਉਹ ਚਲ ਗਏ ਵੀ ਸਾਰੀ ਵੀਡੀਓ ਬਣਾਈ ਪਈ ਆ ਕੀ ਕੀ ਕੀਤਾ ਉਹਨੇ, ਉਹ ਮੇਰੇ ਕੋਲ ਹੈਗੀ ਆ।
ਅਤੇ ਉਹ CCTV ਕੈਮਰੇ 'ਚ ਆਏ ਬੰਦੇ?
ਉਹ ਮੋੜ 'ਤੇ ਘਰ ਹੈਗਾ ਆ, ਦੋ ਤਿੰਨ ਘਰਾਂ ਦੇ ਲੱਗੇ ਹੋਆ, ਉਹ 'ਚ ਆਏ ਹੋਊਗੇ ਸ਼ਾਇਦ।
ਅਤੇ ਤੁਸੀਂ ਕੱਢੇ ਉਹ, ਭਾਲ ਕੀਤੀ ਉਹ ਕੈਮਰਿਆਂ 'ਚ?
ਨਹੀਂ, ਉੱਤੇ ਮੈਂ ਤਾਂ ਇੱਥੇ ਹੋਸਪਿਟਲ ਆ ਗਿਆ ਸੀਗਾ।
ਕਿੰਨੇ ਵਜੇ ਇਹ ਹਾਦਸਾ ਹੋਇਆ?
ਇਹ ਕੱਲ੍ਹ ਹੋਇਆ 4:30 ਵਜੇ, 5 ਵਜੇ ਕੋਲ।
ਸ਼ਾਮੀ ਹੋਇਆ।
ਹਾਂਜੀ ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਅਤੇ ਹਾਂ, ਮੈਂ ਕੱਲ੍ਹ ਸਵੇਰੇ ਦੇ ਕੇ ਆਇਆ ਸੀਗਾ ਕਿ ਮੈਨੂੰ ਆਹ ਗੁਰਪ੍ਰੀਤ ਸਿੰਘ ਇਹ ਤੋਂ ਖਤਰਾ ਆ ਵੀ ਇਹ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ ਆ, ਅਤੇ ਸ਼ਾਮ ਨੂੰ ਮੇਰੇ 'ਤੇ ਇਹ ਹੋ ਗਈ।
ਅਤੇ ਜਿਹੜੇ ਲੋਕ ਆਏ ਸੀਗੇ, ਕਾਹਤੇ ਆਏ ਸੀਗੇ, ਮੋਟਰਸਾਈਕਲਾਂ 'ਤੇ ਆਏ ਸੀ?
ਮੋਟਰਸਾਈਕਲਾਂ 'ਤੇ ਆਏ ਸੀ, ਪਿੱਛੇ ਖੜ੍ਹੇ ਕਰਕੇ ਆਏ ਸੀ, ਉੱਥੋਂ ਗਲੀ 'ਚ ਤੁਰ ਕੇ ਵੜੇ।
ਅਤੇ ਜਿਹੜੀ ਤੁਹਾਡੀ ਵਾਈਫ ਦਾ ਨਾਮ ਵਗੈਰਾ ਕੀ ਆ ਉਹਨਾਂ ਦਾ?
ਉਹਦਾ ਨਾਂ ਗੁਰਸ਼ਰਨਦੀਪ ਕੌਰ ਆ, ਸਨ of Harjinder Singh, Mehli gate, ਤਮਾਕੂ ਕੋਟਾ ਮੁਹੱਲਾ।
ਕਿੱਥੇ ਦੇ ਰਹਿਣ ਵਾਲੇ ਆ?
ਉਹਨਾਂ ਦੀ ਸ਼ਹਿ ਨਾਲ ਸਾਰਾ ਕੁਛ ਹੋ ਰਿਹਾ ਆ।
ਕੀ ਮੰਗ ਰੱਖਦੇ ਹਾਂ ਆਪਾਂ?
ਮੈਨੂੰ ਇਨਸਾਫ ਚਾਹੀਦਾ।
ਹਾਂਜੀ ਸਰ, ਮਤਲਬ ਕਿ ਤੁਹਾਡੀ ਵਾਈਫ ਦਾ ਨਾਂ ਕੀ ਸੀਗਾ?
ਗੁਰਸ਼ਰਨਦੀਪ ਕੌਰ।
ਹਾਂਜੀ, ਸ਼ਾਦੀ ਨੂੰ ਕਿੰਨੀ ਦੇਰ ਹੋ ਗਈ ਤੁਹਾਡੀ ਨੂੰ?
7 ਸਾਲ ਹੋ ਗਏ ਜੀ। ਹੁਣ ਸਾਨੂੰ ਮੇਰਾ ਕੇਸ ਉੱਥੇ ਲਾਏ ਆ, ਡਿਵੋਰਸ ਕੇਸ ਸਾਲ ਹੋ ਗਿਆ, ਕਿਉਂਕਿ ਉਹ ਤਾਂ ਆ ਕਿਉਂਕਿ ਗੁਰਪ੍ਰੀਤ ਅਤੇ ਉਹ ਆਪਸ 'ਚ ਗੱਲਬਾਤ ਕਰਦੇ ਇਹਨਾਂ ਦੇ, ਤਾਂ ਮੈਨੂੰ ਸ਼ੱਕ ਸੀ, ਤਾਂ ਕਰਕੇ ਉਹਦੇ ਕਰਕੇ ਮੇਰੇ ਨਾਲ ਇਹ ਇੱਦਾਂ ਕਰ ਰਹੇ ਆ।
ਅਤੇ ਤੁਹਾਨੂੰ ਕਦੋਂ ਪਤਾ ਚੱਲਿਆ?
ਮੈਨੂੰ 6 ਕੁ ਮਹੀਨੇ ਪਹਿਲਾਂ ਜਿੱਦਾਂ ਪਤਾ ਲੱਗਾ।
ਅਤੇ ਕਦੀ ਅੱਗੇ ਵੀ ਕੋਈ ਘਰ ਵਗੈਰਾ ਆਉਂਦੇ
ਅੱਗੇ ਵੀ ਇੱਦਾਂ ਹੋਇਆ, ਕਈ ਵਾਰ ਹੋਇਆ। ਮੈਂ ਕਈ ਵਾਰ ਇੱਦਾਂ ਦੇਖਿਆ ਵੀ ਆਹ ਕਿਹਦਾ ਮੈਸੇਜ ਆ, ਉਹ ਕਿਹਦਾ, ਕਈ ਵਾਰ ਫੜਿਆ। ਮੈਂ ਇੱਦਾਂ ਲੜਾਈ ਝਗੜੇ ਹੋਏ ਅੱਗੇ ਪਹਿਲਾਂ ਵੀ।
ਫੋਨ ਦੇ ਉੱਪਰ? ਹਾਂਜੀ।
ਹੁਣ ਤਾਂ ਮੈਨੂੰ ਸਾਲ ਹੋ ਗਿਆ ਵੱਖ ਰਹਿੰਦੇ ਨੂੰ, ਕੇਸ ਲੱਗੇ ਲਾਏ ਨੂੰ।